Punjab ਨੂੰ ਲੋਕ ਵਰਲਡ ਵਾਈਡ punjabi boliyan ਕਰਕੇ ਵੀ ਜਾਣਦੇ ਐ ਤੇ ਅਕਸਰ ਹੀ ਅਸੀਂ punjabi boliyan ਤੇ ਬਾਹਰ ਦੇ ਮੁਲਕ ਦੇ ਲੋਕਾਂ ਨੂੰ ਨੱਚਦੇ ਹੋਏ ਦੇਖਦੇ ਆਂ। ਤੇ ਫੇਰ ਚਾਹੇ ਉਹ ਅਮਰੀਕਾ ਹੋਵੇ, ਇੰਗਲੈਂਡ ਹੋਵੇ, ਯੂਰਪ ਹੋਵੇ ਜਾਂ ਆਸਟ੍ਰੇਲੀਆ ਹੋਵੇ, ਗੋਰਿਆਂ ਨੂੰ punjabi boliyan ਤੇ ਅਕਸਰ ਹੀ bhangra ਪਾਉਂਦਿਆਂ ਵੇਖਿਆ ਜਾਂਦਾ ਹੈ। ਪਰ ਕਦੇ ਤੁਸੀਂ ਵੇਖਿਆ ਹੈ ਕਿ ਪੰਜਾਬੀ ਗੱਬਰੂਆਂ ਵੱਲੋਂ ਅੰਗਰੇਜ਼ੀ ਵਿੱਚ ਬੋਲੀਆਂ ਪਾਈਆਂ ਜਾਣ ਤੇ ਗੋਰੀਆਂ ਨੱਚ ਰਹੀਆਂ ਹੋਣ? ਜੀ ਹਾਂ, ਇੱਕ ਅਜਿਹੀ ਹੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਵਿੱਚ punjabi gabru ਅੰਗਰੇਜ਼ੀ ਵਿੱਚ ਬੋਲੀਆਂ ਪਾ ਰਹੇ ਹੈ ਤੇ ਗੋਰੇ ਤੇ ਗੋਰੀਆਂ ਵੱਲੋਂ bhangra ਤੇ giddha ਪਾਇਆ ਜਾ ਰਿਹਾ ਹੈ। ਤੁਸੀਂ ਵੀ ਦੇਖੋ ਕਿ ਕਿਵੇਂ ਪੰਜਾਬੀ ਗੱਬਰੂਆਂ ਨੇ ਅੰਗਰੇਜ਼ੀ ਦੇ ਵਿੱਚ ਬੋਲੀਆਂ ਪਾ ਕੇ ਗੋਰੇ ਤੇ ਗੋਰੀਆਂ ਨੂੰ ਨੱਚਣ ਲਾ ਦਿੱਤਾ। ਵੈਸੇ ਤਾਂ punjabi boliyan ਦੀ ਮਿਠਾਸ ਤੇ ਜਿਹੜੀ ਆ ਪੰਜਾਬੀ ਦੇ ਨਾਲ ਹੀ ਹੁੰਦੀ ਹੈ, ਪਰ ਫੇਰ ਵੀ ਪੰਜਾਬੀ ਗੱਬਰੂਆਂ ਦਾ ਅੰਗਰੇਜ਼ੀ ਦੇ ਵਿੱਚ ਬੋਲੀਆਂ ਪਾਉਣ ਦਾ ਐਕਸਪੈਰੀਮੈਂਟ ਵਾਕਈ ਕਾਬਿਲੇ ਤਾਰੀਫ ਹੈ। ਤੁਹਾਨੂੰ ਕਿੱਦਾਂ ਦਾ ਲੱਗਾ ਪੰਜਾਬੀ ਗੱਬਰੂਆਂ ਵੱਲੋਂ ਅੰਗਰੇਜ਼ੀ ਵਿੱਚ ਬੋਲੀਆਂ ਪਾ ਕੇ ਗੋਰੇ ਤੇ ਗੋਰੀਆਂ ਨੂੰ ਨੱਚਣ ਲਾ ਦੇਣਾ? ਸਾਨੂੰ ਜ਼ਰੂਰ ਦੱਸਿਓ ਨੀਚੇ ਦਿੱਤੇ ਗਏ ਕਮੈਂਟ ਬਾਕਸਸ ਦੇ ਵਿੱਚ। ਤੇ ਹੋਰ ਨਵੀਆਂ ਲੇਟੈਸਟ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ Dainik Savera ਟੀਵੀ ਦੇ ਨਾਲ ਤੇ ਐਂਟਰਟੇਨਮੈਂਟ ਦੀਆਂ ਹੋਰ ਖਬਰਾਂ ਲਈ ਜ਼ਰੂਰ ਸਬਸਕ੍ਰਾਈਬ ਕਰੋ ਸਾਡਾ YouTube channel Savera Star Talks.
Canada ਦਾ ਸਟੱਡੀ ਵੀਜ਼ਾ ਸਿਰਫ ਪੰਜ ਲੱਖ ਰੁਪਏ ਦੇ ਵਿੱਚ। ਪੰਜ ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ ਇੱਕ ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰਾਮਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ ਪੰਜ ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। ਇਕਵੰਜਾ ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲਾਟਰੀ ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।